ਇਹ ਗੱਲ 'ਚ ਕੋਈ ਦੋ ਰਾਵਾਂ ਨਹੀਂ ਹਨ। ਇਹ ਆਮ ਹੀ ਧਾਰਨਾ ਕਿ ਜੋ ਮਨੁੱਖ ਜਿੱਥੇ ਕੁ ਲੱਗਿਆ ਹੁੰਦਾ, ਜਿੱਥੇ ਕੁ ਜੁੜਿਆ ਹੁੰਦਾ, ਉਹਨੂੰ ਉਹੀ ਸਰਵਉੱਤਮ ਲੱਗਦਾ। ਭਾਵੇਂ ਕੋਈ ਮਨੁੱਖ ਧਰਮ ਨਾਲ ਜੁੜਿਆ ਜਾਂ ਕੋਈ ਰਾਜਨੀਤੀ ਸਿਆਸਤ ਨਾਲ ਜੁੜਿਆ, ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜਿਆ ਜਾਂ ਕਿਸੇ ਹੋਰ ਵਿਚਾਰਧਾਰਾ ਨਾਲ ਜੁੜਿਆ, ਉਹਨੂੰ ਇਹੀ ਲੱਗਦਾ ਕਿ ਇਹੀ ਵਿਚਾਰਧਾਰਾ ਮੇਰੀ ਜਾਂ ਜੋ ਮੈਂ ਜਿੱਥੇ ਜੁੜਿਆ ਇਹੀ ਸਰਵਉੱਤਮ ਹੈ, ਇਸ ਤੋਂ ਪਰੇ ਹੋਰ ਕੁਝ ਵੀ ਨਹੀਂ ਹੈ। ਧਰਮ ਵਾਲੇ ਪੱਖ ਦੇ ਵਿੱਚ ਤਾਂ ਵੈਸੇ ਵੀ ਮਨੁੱਖ ਬਹੁਤ ਸ਼ਰਧਾਵਾਨ ਹੁੰਦਾ, ਉਹਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਉਹ ਬਹੁਤ ਜ਼ਿਆਦਾ ਜੁੜੀਆਂ ਹੁੰਦੀਆਂ ਆਪੋ ਆਪਣੇ ਰਹਿਬਰ ਦੇ ਨਾਲ, ਆਪੋ ਆਪਣੇ ਇਸ਼ਟ ਦੇ ਨਾਲ। ਉਹਨੂੰ ਇਹੀ ਲੱਗਦਾ ਕਿ ਮੇਰਾ ਜੋ ਰਹਿਬਰ ਆ, ਜੋ ਮੇਰਾ ਇਸ਼ਟ ਆ, ਇਹ ਤੋਂ ਉੱਪਰ ਕੁਛ ਵੀ ਨਹੀਂ ਹੈ। ਜਿਵੇਂ ਇਸਲਾਮ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਉਹ ਹਜ਼ਰਤ ਮੁਹੰਮਦ ਸਾਹਿਬ ਤੋਂ ਉੱਪਰ ਕਿਸੇ ਨੂੰ ਵੀ ਆਪਣਾ ਜਿਹੜਾ ਪੈਗੰਬਰ ਆ ਜਾਂ ਕੋਈ ਆਪਣਾ ਇਸ਼ਟ ਨਹੀਂ ਮੰਨਦੇ। ਤੇ ਵੱਖ-ਵੱਖ ਖਿੱਤਿਆਂ ਦੇ ਵਿੱਚ ਵੱਖ-ਵੱਖ ਲੋਕਾਂ ਦੀ ਇਹੀ ਧਾਰਨਾ ਹੈਗੀਆਂ। ਤੇ ਜਿਵੇਂ ਈਸਾਈ ਲੋਕ ਨੇ, ਉਹ ਈਸਾ ਮਸੀਹ ਯਿਸੂ ਤੋਂ ਬਿਨਾਂ ਕਿਸੇ ਨੂੰ ਹੋਰ ਸਰਵੋਤਮ ਨਹੀਂ ਮੰਨਦੇ। ਪਰ ਜਦੋਂ ਸੰਸਾਰ ਪੱਧਰ ਦਾ ਇਤਿਹਾਸ ਵਾਚਿਆ ਜਾਂਦਾ, ਇਤਿਹਾਸ ਜਾਂ ਮਿਥਿਹਾਸ ਨੂੰ ਵਾਚਿਆ ਜਾਂਦਾ, ਉਹਨੂੰ ਵਿਚਾਰਿਆ ਜਾਂਦਾ, ਪੜਚੋਲ ਕੀਤੀ ਜਾਂਦੀ ਆ, ਤਾਂ ਉਹਦੇ ਵਿੱਚੋਂ ਫਿਰ ਉਹ ਜਿਹੜੇ ਇਤਿਹਾਸਕਾਰ ਨੇ ਜਾਂ ਵੱਡੇ ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਫੈਸਲਾ ਕਰਦੇ ਆ ਕਿ ਇਹ ਸ਼ਖਸ ਦੀ ਸਮਾਜ ਨੂੰ ਕੀ ਦੇਣ ਆ, ਇਹ ਸ਼ਖਸ ਦੂਸਰਿਆਂ ਦੇ ਮੁਕਾਬਲੇ ਕਿੰਨਾ ਕੁ ਸ਼ਖਸੀਅਤ ਪੱਖੋਂ ਉੱਚਾ ਸੀ। ਅੱਜ 5 ਜਨਵਰੀ 23 ਪੋਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ, ਜਿੱਥੇ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਲੱਖ ਲੱਖ ਮੁਬਾਰਕਾਂ। ਤੇ ਉੱਥੇ ਆਪਾਂ ਗੱਲ ਕਰਾਂਗੇ ਗੁਰੂ ਪਾਤਸ਼ਾਹ ਜੀ ਦੇ ਥੋੜ੍ਹੇ ਜਿਹੇ ਜੀਵਨ ਦੇ ਉੱਪਰ ਝਾਤ ਮਾਰਾਂਗੇ ਕਿ ਉਹ ਕੈਸਾ ਮਹਾਂਪੁਰਸ਼ ਸੀ, ਉਹ ਕੈਸਾ ਮਹਾਨ ਆਗੂ ਲੀਡਰ ਸੀ ਗੁਰੂ ਗੋਬਿੰਦ ਸਿੰਘ, ਜਿਸ ਨੇ ਇਨਸਾਨੀਅਤ, ਮਨੁੱਖੀ ਕਦਰਾਂ ਕੀਮਤਾਂ ਦੀ ਆਜ਼ਾਦੀ ਦੇ ਲਈ, ਮਨੁੱਖਤਾ ਦੇ ਲਈ ਆਪਣਾ ਸਾਰਾ ਜਿਹੜਾ ਸੰਘਰਸ਼ ਦੇ ਵਿੱਚ ਪਰਿਵਾਰ ਹੀ ਆਪਣਾ ਸਾਰਾ ਝੋਕ ਦਿੱਤਾ। ਦੁਨੀਆ ਦੇ ਇਤਿਹਾਸ ਦੇ ਵਿੱਚ ਐਸੀ ਮਿਸਾਲ ਆ ਜਿਹੜੀ ਉਹ ਨਹੀਂ ਮਿਲਦੀ, ਕਿਉਂਕਿ ਸਾਨੂੰ ਪਤਾ ਵਾ ਵੀ ਜੋ ਜੰਗ ਹੁੰਦੀ ਹੈ, ਜੰਗ ਦੇ ਵਿੱਚ ਤਾਂ ਵਿਨਾਸ਼ ਹੀ ਹੁੰਦਾ। ਜੰਗ ਦੇ ਵਿੱਚ, ਲੜਾਈ ਦੇ ਵਿੱਚ ਤਾਂ ਜਿਹੜਾ ਬੰਦੇ ਦਾ ਪਰਿਵਾਰ ਆ ਉਹ ਵੀ ਖਤਮ ਹੋ ਸਕਦਾ, ਕੁਛ ਵੀ ਹੋ ਸਕਦਾ। ਬੰਦੇ ਦੀ ਜ਼ਿੰਦਗੀ ਹੈ ਜਿਹੜੀ ਖੁਦ ਦੀ ਵੀ ਉਹ ਦਾਅ 'ਤੇ ਲੱਗ ਸਕਦੀ ਹੈ। ਤਾਂ ਉਹਦੇ ਵਿੱਚ ਮਾਯੂਸ ਹੋਣਾ ਜਾਂ ਫਿਰ ਬਾਅਦ ਵਿੱਚ ਰੋਣਾ ਕੁਰਲਾਉਣਾ ਉਹ ਕੋਈ ਮਾਇਨੇ ਨਹੀਂ ਰੱਖਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੰਪੈਰੀਜ਼ਨ ਦੇ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਤੇ ਆਪਾਂ ਦੋ ਕੁ ਸ਼ਖਸਾਂ ਨੂੰ ਰੱਖ ਕੇ ਗੱਲ ਕਰਾਂਗੇ। ਮਿਥਿਹਾਸ ਦੇ ਵਿੱਚੋਂ ਇੱਕ ਆਪਾਂ ਗੱਲ ਕਰਾਂਗੇ, ਜਦੋਂ ਮਹਾਭਾਰਤ ਦਾ ਭਿਆਨਕ ਯੁੱਧ ਹੋਇਆ ਤਾਂ ਉਹਦੇ ਵਿੱਚ ਦੋ ਪਾਤਰ ਆਉਂਦੇ, ਅਰਜਨ ਤੇ ਦਰੋਣਾਚਾਰੀਆ। ਦਰੋਣਾਚਾਰੀਆ ਸੀਗਾ ਜੋ ਉਹ ਕੌਰਵ ਅਤੇ ਪਾਂਡਵ ਦੋਨਾਂ ਦਾ ਹੀ ਗੁਰੂ, ਵਿੱਦਿਆ ਗੁਰੂ ਸੀਗਾ, ਤੇ ਅਰਜਨ ਸੀ ਜੋ ਪਾਂਡਵਾਂ ਦਾ ਤੀਜੇ ਨੰਬਰ ਦਾ ਭਰਾ ਸੀ, ਜਿਹੜਾ ਬਹੁਤ ਜ਼ਿਆਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਤੀਰ ਅੰਦਾਜ਼ ਬੜਾ ਕਮਾਲ ਦਾ ਤਕੜਾ ਸੀਗਾ ਤੇ ਉਹ ਨਿਸ਼ਾਨੇਬਾਜ਼ ਬਹੁਤ ਚੋਟੀ ਦਾ ਸੀ, ਯੋਧਾ ਸੀ। ਜਦੋਂ ਮਹਾਭਾਰਤ ਦਾ ਯੁੱਧ ਹੋ ਰਿਹਾ ਸੀ, ਜਦੋਂ ਉਹਦੇ ਪੁੱਤਰ ਅਭਿਮਨਿਊ ਦੀ ਮੌਤ ਹੋਈ, ਤਾਂ ਦੱਸਦੇ ਆ ਮਹਾਭਾਰਤ ਦੇ ਜੋ ਲਿਖੇ ਹੋਏ ਗ੍ਰੰਥ ਨੇ ਉਹਨਾਂ ਮੁਤਾਬਕ, ਜਾਂ ਸੀਰੀਅਲ ਵੀ ਅਸੀਂ ਵੇਖਦੇ ਹਾਂ 1988 ਜਿਹੜਾ ਪ੍ਰਸਾਰਿਤ ਹੋਇਆ ਸੀ, ਬੀ ਆਰ ਚੋਪੜਾ ਦਾ ਬਣਾਇਆ ਹੋਇਆ, ਉਹਦੇ ਵਿੱਚ ਵੀ ਦੇਖਿਆ ਜਾਂਦਾ ਕਿ ਅਰਜਨ ਜਿਹੜਾ ਬੜਾ ਉਹ ਕ੍ਰੋਧ ਵਿੱਚ ਆਇਆ ਸੀ, ਰੋ ਰਿਹਾ ਸੀ, ਬੜਾ ਵਿਰਲਾਪ ਕਰ ਰਿਹਾ ਸੀ ਕਿ ਮੇਰਾ ਪੁੱਤਰ ਆ ਜਿਹੜਾ ਉਹ ਅਭਿਮਨਿਊ ਮਾਰਿਆ ਗਿਆ। ਤੇ ਦੂਜੇ ਪਾਸੇ ਇਸੇ ਤਰ੍ਹਾਂ ਹੀ ਦਰੋਣਾਚਾਰੀਆ ਨੂੰ ਜਦੋਂ ਝੂਠੀ ਖਬਰ ਲੱਗੀ ਸੀ, ਮਿਲੀ ਸੀਗੀ ਕਿ ਤੇਰਾ ਪੁੱਤ ਅਸ਼ਵੱਥਾਮਾ ਮਾਰਿਆ ਗਿਆ, ਤਾਂ ਦਰੋਣਾਚਾਰੀਆ ਵੀ ਬੜਾ ਨਿਢਾਲ ਮਾਯੂਸ ਹੋ ਕੇ ਧਰਤੀ ਦੇ ਉੱਪਰ ਬਹਿ ਗਿਆ ਸੀ, ਸ਼ਸਤਰ ਸੁੱਟ ਕੇ, ਤੀਰ ਕਮਾਨ, ਤਲਵਾਰ, ਭਾਲਾ, ਨੇਜਾ। ਤਾਂ ਉਹਨੇ ਕਹਿ ਦਿੱਤਾ ਸੀ ਕਿ ਹੁਣ ਮੈਂ ਯੁੱਧ ਨਹੀਂ ਕਰਾਂਗਾ। ਦੇਖੋ, ਸ਼ਸਤਰ ਵਿੱਦਿਆ ਗੁਰੂ ਹੈ, ਬੜਾ ਬ੍ਰਾਹਮਣ ਇੱਕ ਚੋਟੀ ਦਾ ਬਲਵਾਨ ਬੰਦਾ ਵਾ, ਜਿਹਦੇ ਤਿਆਰ ਕੀਤੇ ਹੋਏ ਅਰਜਨ ਵਰਗਿਆਂ ਦੇ ਸਾਹਮਣੇ ਨਹੀਂ ਕੋਈ ਖਲੋ ਸਕਦਾ ਸੀ, ਤਾਂ ਉਹ ਆਪ ਕਿੱਡਾ ਵੱਡਾ ਯੋਧਾ ਹੋਏਗਾ। ਤੇ ਉਹ ਵੀ ਪੁੱਤਰ ਮੋਹ ਦੇ ਵਿੱਚ ਨਿਢਾਲ ਹੋ ਕੇ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਹਥਿਆਰਾਂ ਨੂੰ ਤਿਆਗ ਕੇ ਬੈਠ ਗਿਆ ਸੀ ਕਿ ਮੇਰਾ ਪੁੱਤਰ ਮਾਰਿਆ ਗਿਆ, ਜਦ ਕਿ ਉਹ ਇੱਕ ਸਾਜ਼ਿਸ਼ ਸੀ, ਉਹ ਇੱਕ ਪਲਾਨ ਸੀ ਪਾਂਡਵਾਂ ਦਾ, ਕਿਉਂਕਿ ਜੇ ਦਰੋਣਾਚਾਰੀਆ ਯੁੱਧ ਦੇ ਵਿੱਚੋਂ ਨਹੀਂ ਹਟਦਾ ਸੀ ਤਾਂ ਉਹ ਕਦੇ ਵੀ ਯੁੱਧ ਜਿੱਤ ਨਹੀਂ ਸਕਦੇ ਸੀ, ਉਹਦੇ ਮੁਕਾਬਲੇ ਦੇ ਉਹ ਨਹੀਂ ਸਨ। ਤਾਂ ਉਹਨਾਂ ਨੇ ਝੂਠ ਮਾਰਿਆ ਸੀ ਕਿ ਤੇਰਾ ਪੁੱਤਰ ਅਸ਼ਵੱਥਾਮਾ ਮਾਰਿਆ ਗਿਆ। ਤਾਂ ਉਹ ਬੜਾ ਇਹਦੇ ਵਿੱਚ ਰੋਇਆ, ਕੁਰਲਾਇਆ ਤੇ ਵਿਰਲਾਪ ਕਰਦਾ ਰਿਹਾ, ਤੇ ਉਦੋਂ ਬਾਅਦ ਦੇ ਵਿੱਚ ਉਹਨੂੰ ਸ਼ਸਤਰਹੀਣ ਕਰਕੇ ਨਿਹੱਥੇ ਦੇ ਉੱਪਰ ਜੋ ਉਹਦਾ ਬਾਅਦ ਵਿੱਚ ਉਹਨੂੰ ਮਾਰਿਆ ਗਿਆ ਤੇ ਉਹਨੂੰ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚੋਂ ਹਟਾਇਆ ਗਿਆ। ਹੁਣ ਆਪਾਂ ਦੋ ਪਾਤਰਾਂ ਦੀ ਗੱਲ ਕੀਤੀ ਹੈ ਵੀ ਜਿਨ੍ਹਾਂ ਨੇ ਆਪਣੇ ਪੁੱਤਰਾਂ ਦੀ ਮੌਤ ਤੇ ਬੜਾ ਵਿਰਲਾਪ ਕੀਤਾ, ਰੋਏ ਕੁਰਲਾਏ ਯੁੱਧ ਦੇ ਮੈਦਾਨ ਦੇ ਵਿੱਚ ਹੀ। ਤੇ ਹੁਣ ਦਸਵੇਂ ਪਾਤਸ਼ਾਹ ਜੀ ਦੀ ਗੱਲ ਕਰੀਏ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘ ਲੜ ਰਹੇ ਆ ਗੁਰੂ ਸਾਹਿਬ ਜੀ ਦੇ ਨਾਲ, ਗੁਰੂ ਪਾਤਸ਼ਾਹ ਜੀ ਦੋ ਸਾਹਿਬਜ਼ਾਦੇ ਨੇ 17 ਤੇ 19 ਸਾਲ ਦੇ, ਉਹਨਾਂ ਦੇ ਦੋ ਪੁੱਤਰ ਨੇ, ਤਾਂ ਉਹ ਖੁਦ ਉਹਨਾਂ ਨੂੰ ਆਪਣੇ ਤਿਆਰ ਕਰਕੇ, ਸ਼ਸਤਰ ਸਜਾ ਕੇ ਤੇ ਕਲਗੀ ਦਸਤਾਰ ਸਜਾ ਕੇ ਉਹਨਾਂ ਨੂੰ ਮੈਦਾਨ ਦੇ ਜੰਗ ਦੇ ਵਿੱਚ ਤੋਰ ਰਹੇ ਆ ਤੇ ਉਹਨਾਂ ਨੂੰ ਹੱਸ ਕੇ ਕੁਰਬਾਨ ਕਰ ਰਹੇ ਆ। ਗੁਰੂ ਪਾਤਸ਼ਾਹ ਜੀ ਨੇ ਜਿਗਰਾ ਨਹੀਂ ਡੁਲਾਇਆ। ਗੁਰੂ ਪਾਤਸ਼ਾਹ ਜੀ ਦੂਰੋਂ ਖੜ੍ਹ ਕੇ ਵੇਖ ਰਹੇ ਆ ਗੜ੍ਹੀ ਦੇ ਉੱਪਰ ਚੜ੍ਹ ਕੇ ਕਿ ਮੇਰੇ ਪੁੱਤਰ ਆ ਜਿਹੜੇ ਉਹ ਕਿਸ ਤਰ੍ਹਾਂ ਜੂਝ ਕੇ ਸ਼ਹੀਦੀ ਪਾ ਰਹੇ ਆ। ਦੁਨੀਆ ਦੇ ਇਤਿਹਾਸ ਦੇ ਵਿੱਚ ਐਸੀ ਮਿਸਾਲ ਨਹੀਂ ਮਿਲਣੀ, ਆਪਣੀ ਅੱਖਾਂ ਦੇ ਸਾਹਮਣੇ ਆਪਣੇ ਜਵਾਨ ਪੁੱਤ ਨੂੰ ਕੋਈ ਵੀ ਬੰਦਾ ਮਰਦਾ ਦੇਖ ਕੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀਆਂ ਗੱਲਾਂ ਨੇ। ਤੇ ਪਰ ਦੁਨੀਆ ਦੇ ਵਿੱਚ ਐਸਾ ਰਹਿਬਰ ਆ ਜਿਹੜਾ ਉਹ ਕਦੇ ਵੀ ਇਸ ਸੰਸਾਰ ਦੇ ਉੱਪਰ ਦੁਬਾਰਾ ਪੈਦਾ ਨਹੀਂ ਹੋਵੇਗਾ, ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਜੀ ਦੇ ਵਰਗਾ। ਇਸੇ ਕਰਕੇ ਹੀ ਅੱਲਾ ਯਾਰ ਖਾਂ ਜੋਗੀ ਜੀ ਨੇ ਕਿਹਾ ਸੀ ਕਿ ਐਸਾ ਰਹਿਬਰ ਆ ਜਿਹੜਾ, ਕਿਉਂਕਿ ਇਸਲਾਮ ਆ ਜਿਹੜਾ ਉਹ ਕਹਿੰਦਾ ਕਿ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਕੋਈ ਰਹਿਬਰ ਨਹੀਂ ਹੋਇਆ ਤੇ ਨਾ ਹੀ ਹੋਵੇਗਾ। ਤੇ ਅੱਲਾ ਯਾਰ ਖਾਂ ਜੋਗੀ ਜੀ ਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਵਰਗਾ ਰਹਿਬਰ ਮੁੜ ਕਦੇ ਵੀ ਨਹੀਂ ਹੋਣਾ। ਤੇ ਉਹਨਾਂ ਨੇ ਲਿਖਿਆ ਵੀ ਸੀ ਕਿ ਚਮਕੌਰ ਦੀ ਧਰਤੀ ਵਰਗੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਇੱਕ ਬਾਪ ਨੇ ਅੱਲਾ ਦੇ ਰਾਹ ਦੇ ਉੱਪਰ ਚੱਲਦੇ ਹੋਇਆਂ, ਭਾਵ ਸੱਚ ਦੇ ਮਾਰਗ ਦੇ ਉੱਪਰ ਚੱਲਦੇ ਹੋਇਆਂ, ਧਰਮ ਦੇ ਮਾਰਗ ਦੇ ਉੱਪਰ ਚੱਲਦੇ ਹੋਇਆਂ ਆਪਣੇ ਪੁੱਤ ਕੁਰਬਾਨ ਕਰਤੇ। बस हिंद में एक ही तीर्थ है यात्रा के लिए, बाप ने बच्चे कटाए जहाँ खुदा के लिए। ਉਹ ਕਹਿੰਦਾ ਜੇ ਦੁਨੀਆ ਦੇ ਉੱਪਰ ਧਰਤੀ ਕੋਈ ਨਮਸਕਾਰ ਕਰਨ ਯੋਗ ਹੈਗੀ ਆ ਤਾਂ ਉਹ ਚਮਕੌਰ ਦੀ ਧਰਤੀ ਆ, ਜਿੱਥੇ ਇੱਕ ਗੁਰੂ ਨੇ, ਇੱਕ ਲੋਕਾਂ ਦੇ ਗੁਰੂ ਅਖਵਾਉਣ, ਸੱਚਮੁੱਚ ਗੁਰੂ ਅਖਵਾਉਣ ਵਾਲੇ ਨੇ ਆਪਣੇ ਮੂੰਹ ਬੋਲੇ ਪੁੱਤਰਾਂ ਤੋਂ ਵੀ ਆਪਣੇ ਪੁੱਤਰ ਕੁਰਬਾਨ ਕਰਤੇ। ਇਹੋ ਜਿਹੀ ਮਿਸਾਲ ਦੁਨੀਆ ਦੇ ਖਿੱਤੇ ਦੇ ਵਿੱਚ ਨਹੀਂ ਕੋਈ ਮਿਲਦੀ। ਕਿਉਂਕਿ ਅੱਜ ਵੀ ਦੇਖਦੇ ਹਾਂ ਅਸੀਂ ਨਕਲੀ ਦੰਭੀ ਧਰਮ ਗੁਰੂ ਬੜੇ ਬਣ ਬਣ ਬੈਠੇ ਹੋਏ ਆ, ਪਰ ਕੀ ਇੰਨਾ ਤਿਆਗ, ਇੰਨੀ ਕੁਰਬਾਨੀ, ਇੰਨੀ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਣ ਵਾਲੀ ਕੋਈ ਮਿਸਾਲ ਨਹੀਂ ਮਿਲਦੀ। ਐਡਾ ਤਿਆਗ, ਇੰਨੀ ਕੁਰਬਾਨੀ ਕੋਈ ਵੀ ਧਰਮ ਗੁਰੂ ਜਿਹੜਾ ਆਪਣੇ ਆਪ ਨੂੰ ਅਖਵਾ ਰਹੇ ਅੱਜ ਨਹੀਂ ਕਰ ਸਕਦੇ। ਲੋਕਾਂ ਤੋਂ ਉੱਪਰ ਆਪਣੇ ਪੁੱਤ ਕੋਈ ਵੀ ਕੁਰਬਾਨ ਨਹੀਂ ਕਰ ਸਕਦਾ। ਭਾਰਤ ਦੇ ਇਤਿਹਾਸ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਪਾਸੇ ਕਰ ਦਿਓ ਤਾਂ ਭਾਰਤ ਦਾ ਇਤਿਹਾਸ ਹੀ ਕੋਈ ਨਹੀਂ ਰਹਿੰਦਾ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਨਕਲਾਬ ਨਾ ਹੁੰਦਾ ਤਾਂ ਹੋ ਸਕਦਾ ਅੱਜ ਇਹ ਭਾਰਤ ਭਾਰਤ ਨਾ ਹੁੰਦਾ, ਅੱਜ ਇਹ ਕਿਸੇ ਅਫਗਾਨਿਸਤਾਨ ਦਾ ਹਿੱਸਾ ਹੁੰਦਾ। ਤੇ ਐਸੇ ਰਹਿਬਰ ਦੀ ਅੱਜ ਅਸੀਂ ਉਹਨਾਂ ਦੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਅਸੀਂ ਮਨਾ ਰਹੇ ਹਾਂ। ਤੇ ਸਮੁੱਚੀ ਸੰਗਤ ਨੂੰ, ਸਮੁੱਚੀ ਸਿੱਖ ਕੌਮ ਨੂੰ, ਸਮੁੱਚੀ ਮਨੁੱਖਤਾ ਨੂੰ ਐਸੇ ਮਹਾਨ ਗੁਰੂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।